ਸਮਰਾਲਾ ਦੀ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਦੇ ਅਧੀਨ ਸਰਚ ਆਪਰੇਸ਼ਨ ਚਲਾਇਆ ਗਿਆ ਜਿਸ ਤਰ੍ਹਾਂ ਦੋ ਵਿਅਕਤੀਆਂ ਨੂੰ ਨਸ਼ੇ ਸਮੇਤ ਕਾਬੂ ਕੀਤਾ ਗਿਆ ਸਬੰਧਿਤ ਡੀਐਸਪੀ ਤਲੋਚਨ ਸਿੰਘ ਨੇ ਦੱਸਿਆ ਕਿ ਕਾਸੋ ਆਪਰੇਸ਼ਨ ਦੇ ਦੌਰਾਨ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਉਹਨਾਂ ਨੇ ਸਮਰਾਲਾ ਦੀ ਜਨਤਾ ਨੂੰ ਅਪੀਲ ਕੀਤੀ ਕਿ ਉਹ ਨਸ਼ੇ ਦੇ ਖਿਲਾਫ ਵਿੱਡੀ ਮਹੀਮੇ ਵਿੱਚ ਆਪਣਾ ਯੋਗਦਾਨ ਪਾਉਣ ਜਾ ਜੋ ਇਸ ਨਸ਼ੇ ਦੇ ਸੁੱਧਾਗਰਾਂ ਨੂੰ ਕਾਬੂ ਕੀਤਾ ਜਾ ਸਕੇ ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ ਸਾਡੇ ਸੀਨੀਅਰ ਅਫਸਰਾਂ ਦੇ ਮਾਜੂਰ ਡੀਜੀਪੀ ਸਾਹਿਬ ਮਾਜੂਰ ਐਸਐਸਪੀ ਸਾਹਿਬ ਉਹਨਾਂ ਦੇ ਹੁਕਮਾਂ ਦੇ ਦੋ ਕਾਸੋ ਆਪਰੇਸ਼ਨ ਚੱਲ ਰਿਹਾ ਸਾਡੇ ਜਿਹੜੀ ਜੁਆਇੰਟਲੀ ਜਿਹੜੀ ਟੀਮ ਬਣੀ ਹੈ ਸਪਰੇਸ਼ਨ ਲਈ ਡੀਐਸਪੀ ਹੈਡਕ quarters ਸਾਹਿਬ ਨੇ ਸਾਡੇ ਸਰਪੰਵਿੰਦਰ ਸਿੰਘ ਜੀ ਤੇ ਐਸਜੋ ਸਾਹਿਬ ਨੇ ਆਪਣੇ ਦੋਨੇ ਜੀ ਇਹ ਜਿਹੜਾ ਪਹਿਲਾਂ ਖਨੇ ਰੋਡ ਤੇ ਚਲਾਇਆ ਗਿਆ ਹੁਣ ਜਿਹੜਾ ਬੋਂਦਲੀ ਰੋਡ ਤੇ ਹੈ ਜਿਹੜੇ ਬਦਨਾਮ ਬੰਦੇ ਨੇ ਪਹਿਲਾਂ ਵੇਚਣ ਵਾਲੇ ਉਹਨਾਂ ਦੇ ਘਰ ਅਸੀਂ ਕਾਡਨ ਕਰਕੇ ਸਰਚ ਕੀਤੇ ਆ ਦਰانے ਕਸੂ ਜਿਹੜੇ ਆ ਸਾਨੂੰ ਵਧੀਆ ਅਚੀਵਮੈਂਟ ਵੀ ਜਿਹੜੀ ਮਿਲੀ ਆ ਦੋ ਬੰਦੇ ਅਸੀਂ ਜਿਹੜੇ ਆ ਉਹ ਉਹ ਵੀ ਅਰੈਸਟ ਕੀਤੇ ਆ ਉਹ ਤੋਂ ਟਾਕਸੀਗਨ ਜਿਹੜਾ ਈਜ਼ ਵੀ ਜਿਹੜਾ ਸਮਾਨ ਵੀ ਬਰਾਮਦ ਕੀਤਾ ਹੈ ਇਹਦੇ ਉੱਪਰ ਦੀ ਕਾਨੂੰਨੀ ਕਾਰਵਾਈ ਕਰ ਸਰ ਕਿੰਨੀ ਕੁ ਮਾਤਰਾ ਹੈ ਜਿਹੜਾ ਉਹ ਅਜੇ ਉਹ ਤਬਦੀਜ ਦੇ ਦਰਾਂ ਨਹੀਂ ਦਿਖਲੇ ਸਰ ਕਿੰਨੇ ਕੇ ਏਰੀਏ ਨੇ ਜਿਹੜੇ ਹਲੇ ਬਾਕੀ ਨੇ ਅਸੀਂ ਜਿਹੜੇ ਦੋ ਏਰੀਏ ਚੈੱਕ ਕਰ ਲਿਆ ਇਹ ਤੋਂ ਬਿਨਾਂ ਇੱਕ ਏਰੀਆ ਹੋਰ ਹੈ ਚੈੱਕ ਕਰਨਾ ਹੈ ਪਬਲਿਕ ਨੂੰ ਆਪਣੇ ਨੂੰ ਮੇਰੀ ਸਾਰੀ ਸਾਡੀ ਟੀਮ ਵੱਲੋਂ ਇਹ ਪੀਲ ਹੈ ਜੇ ਕਿਸੇ ਦੇ ਕੋਈ ਪਿੰਡ ਦੇ ਵਿੱਚ ਗਵਾਨ ਦੇ ਕੋਈ ਨਸ਼ਾ ਵੇਚਦਾ ਤਾਂ ਟੋਲ ਫ੍ਰੀ ਨੰਬਰ ਹੈ ਸਾਡਾ ਐਸਚੂ ਦਾ ਨੰਬਰ ਹੈ ਮੇਰੇ ਨੰਬਰ ਤੇ ਕਿਸੇ ਵੀ ਸਮੇਂ ਦੱਸ ਸਕਦੇ ਆ ਉਹਨਾਂ ਦੀ ਆਇਡੈਂਟੀਟੀ ਜਿਹੜੀ ਆ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜੂ ਸੀਕ੍ਰੀਟ ਰੱਖੀ ਜਾਊਗੀ ਬੇਜ ਜੇ ਕੋਈ ਤੁਹਾਨੂੰ ਜੇ ਕੋਈ ਵੇਚਣ ਵਾਲਾ ਬੰਦਾ ਪੈਟਰੋਲਰ ਆ ਉਹਦੇ ਬਾਰੇ ਜਰੂਰ ਇਨਫੋਰਮੇਸ਼ਨ ਦੇਣ ਜਿਹੜਾ ਜੇ ਕਿਸੇ ਦਾ ਬੱਚਾ ਐਡਿਕਟ ਵੀ ਹੋਇਆ ਇਸ ਕੰਮ ਉਹਦੀ ਸਾਡੀ ਜ਼ਿੰਮੇਵਾਰੀ ਹੈ ਸਰਕਾਰ ਵੱਲੋਂ ਹੁਦਾਇਤਾ ਨਾ ਉਹਨੂੰ ਅਸੀਂ ਯੂਡੈਪ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ ਜਿਹੜਾ ਸਾਡੇ ਸਿਵਲ ਹਸਪਤਾਲੂ ਦੇ ਵਿੱਚ ਬਣੇ ਆ ਤੇ ਉਹਦਾ ਨਸ਼ਾ ਵੀ ਛਡਾਵਾਂਗੇ ਉਹਦੇ ਕੋਲ ਕਾਰ ਵੀ ਵੀ ਕੋਈ ਨਹੀਂ ਕੀਤੀ ਜਾਊਗੀ ਪਰਚਾ ਜਿਹੜੀ ਕਾਰ ਵੀ ਆ ਸਰ ਜਿਹੜੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਕੀਤੀ ਜਾਊਗੀ